ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਸਥਾਨ ਤੇ ਖੜੇ ਹਾਂ ਜੀ ਸੰਗਤ ਜੀ। ਅੱਜ ਐਤਵਾਰ ਦੇ ਦਿਨ ਇੱਥੇ ਬਹੁਤ ਬਾਰਿਸ਼ ਹੋ ਰਹੀ ਹੈ। ਆਪ ਜੀ ਦੇਖ ਸਕਦੇ ਹੋ, ਚਾਰ ਚੁਫੇਰੇ ਬਾਰਿਸ਼ ਇੰਨੀ ਹੈ ਕਿ ਸੰਗਤ ਦਾ ਫਿਰ ਵੀ ਇਕੱਠ ਦੇ ਵਿੱਚ ਕੋਈ ਫਰਕ ਨਹੀਂ ਹੈ। ਤੁਸੀਂ ਚਾਰ ਚੁਫੇਰੇ ਦੇਖੋ ਨਿਗਾਹ ਮਾਰ ਕੇ, ਇੰਨੀ ਬਾਰਿਸ਼ ਦੇ ਵਿੱਚ ਵੀ ਸੰਗਤ ਦਾ ਠਾਠਾਂ ਮਾਰਦਾ ਇਕੱਠ ਹੈ। ਸਾਡੀ ਹੱਥ ਜੋੜ ਕੇ ਬੇਨਤੀ ਹੈ ਸਾਰੀ ਸੰਗਤ ਨੂੰ, ਜਿੱਥੇ ਜਿੱਥੇ ਪਾਣੀ ਦੇ ਹੜ੍ਹ ਆਏ ਹੋਏ ਹਨ, ਕਿਰਪਾ ਕਰਕੇ ਸਾਰੀ ਸੰਗਤ ਰਲ ਕੇ ਅਰਦਾਸ ਕਰੋ ਤਾਂ ਜੋ ਇਹ ਜੋ ਬਿਪਤਾ ਦਾ ਸਮਾਂ ਹੈ ਪੰਜਾਬ ਤੇ ਆਇਆ ਹੋਇਆ, ਟਲ ਜਾਵੇ। ਆਪ ਜੀ ਇਸੇ ਤਰ੍ਹਾਂ ਕਿਰਪਾ ਕਰੋ ਸੰਗਤ ਜੀ, ਹਰ ਐਤਵਾਰ ਆਓ, ਅਸੀਸਾਂ ਲਓ ਬਾਬਾ ਜੀ ਦੀਆਂ, ਇੱਥੇ ਸਭ ਕੁਝ ਮਿਲਦਾ ਹੈ। ਜਿਹੜੇ ਕਿੰਤੂ ਪਰੰਤੂ ਕਰ ਰਹੇ ਨੇ ਅੱਜ ਇਹ ਸ਼ਹੀਦਾਂ ਸਾਹਿਬ ਦੇ ਚੁਪਹਿਰੇ ਬਾਰੇ, ਉਹਨਾਂ ਨੂੰ ਮੇਰੀ ਇੱਕ ਛੋਟੀ ਜਿਹੀ ਨਸੀਹਤ ਹੈ ਕਿ ਉਹ ਕਹਿੰਦੇ ਨੇ ਇੱਥੇ ਆ ਕੇ ਇਹ ਮੰਗਦੇ ਨੇ, ਇਹ ਵੀਜ਼ੇ ਮੰਗਦੇ ਨੇ, ਇਹ ਕੁਛ ਮੰਗਦੇ ਜੇ। ਵਾਹਿਗੁਰੂ ਜੀ, ਇੱਕ ਝੋਲੀ ਹੈ, ਇੱਕ ਝੋਲੀ ਅਸੀਂ ਗੁਰੂ ਅੱਗੇ ਨਹੀਂ ਅੱਡਾਂਗੇ ਤੇ ਕਿੱਥੇ ਜਾ ਕੇ ਅੱਡਾਂਗੇ? ਸੋ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਕਿੰਤੂ ਪਰੰਤੂ ਨਾ ਕਰੋ, ਆਪਣੇ ਹੀ ਆਪਣਿਆਂ ਦੀਆਂ ਲੱਤਾਂ ਖਿੱਚ ਰਹੇ ਨੇ। ਸੋ ਹੱਥ ਜੋੜ ਕੇ ਬੇਨਤੀ ਹੈ ਕਿ ਇੱਥੇ ਆਓ ਤੇ ਜਿਹੜੇ ਕਿੰਤੂ ਪਰੰਤੂ ਵੀ ਕਰ ਰਹੇ ਉਹਨਾਂ ਨੂੰ ਵੀ ਬੇਨਤੀ ਹੈ ਵੀ ਸੰਗਤ ਨੂੰ ਜੋੜੋ, ਸੰਗਤ ਨੂੰ ਤੋੜੋ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਸਿੰਘ ਗੜਕਦਾ ਜੈਕਾਰਾ ਲਾ ਕੇ ਚੱਲਿਆ, ਪੁੱਤ ਗੁਰਾਂ ਨੇ ਸੀ ਥਾਪੜਾ ਦੇ ਘੱਲਿਆ।